ਅੱਜ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਚੋਣ ਦਫ਼ਤਰ ਫਗਵਾੜਾ ਦੇ ਹਰਗੋਬਿੰਦ ਨਗਰ ਵਿਖੇ ਉਦਘਾਟਨ ਕੀਤਾ ਗਿਆ, ਜਿਸ ਵਿੱਚ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹੋਏ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ। ਉਪਰੰਤ ਇੱਕ ਸਧਾਰਨ ਰਿਕਸ਼ਾ ਚਾਲਕ ਕੋਲੋਂ ਦਫ਼ਤਰ ਦਾ ਉਦਘਾਟਨ ਕਰਵਾਇਆ ਗਿਆ। ਇਸ ਮੌਕੇ ਅਲੱਗ-ਅਲੱਗ ਬੁਲਾਰਿਆਂ ਵੱਲੋਂ ਸੰਬੋਧਨ ਕੀਤਾ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਮੌਕੇ ਕੀ ਕਿਹਾ ਬੁਲਾਰਿਆਂ ਵੱਲੋਂ। P to Flying news ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਅੱਜ ਜਿਹੜਾ ਚੋਣ ਦਾ ਮੁੱਖ ਜਿਹੜੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਤੇ ਆਸਰਾ ਲੈ ਕੇ ਸੁਖਮਨੀ ਸਾਹਿਬ ਦੇ ਪਾਠ ਕੀਤੇ ਗਏ। ਉਸ ਤੋਂ ਉਪਰੰਤ ਭੋਗਾਂ ਤੋਂ ਬਾਅਦ ਜਿਹੜੇ ਸਾਡੇ ਆਮ ਨਾਗਰਿਕ ਜਿਹੜੇ ਸੀ, ਇੱਕ ਰਿਕਸ਼ੇ ਵਾਲੇ ਤੋਂ ਹੀ ਅ, ਰਿਬਨ ਕਟਾ ਕੇ ਦਫ਼ਤਰ ਦਾ ਉਦਘਾਟਨ ਕਰਾਇਆ, ਕਿਉਂਕਿ ਆਮ ਲੋਕਾਂ ਨੇ ਵੋਟਾਂ ਪਾ ਕੇ ਸਰਕਾਰ ਬਣਾਈ ਆ। ਆਮ ਲੋਕਾਂ ਦੀ ਇਹ ਜਿਹੜੀ ਪਾਰਟੀ ਆ ਔਰ ਆਮ ਲੋਕਾਂ ਨੇ ਹੀ ਇਹਦੇ ਦਫ਼ਤਰ ਦਾ ਉਦਘਾਟਨ ਕੀਤਾ। ਕੋਈ ਸਾਡੇ ਦੇ ਵਿੱਚ ਕੋਈ ਵੀਆਈਪੀ ਕਲਚਰ ਨਹੀਂ ਸੀ। ਇੱਕ ਰਿਕਸ਼ੇ ਵਾਲੇ ਵੀਰ ਤੋਂ ਹੀ ਜਿਹੜਾ ਰਿਬਨ ਕਟਾ ਕੇ ਦਾ ਉਦਘਾਟਨ ਕਰਾਇਆ। ਖਾਸ ਤੌਰ ਤੇ ਜਿਹੜੇ ਸਾਡੀ ਅਪੀਲ ਆ ਵੋਟਰਾਂ ਨੂੰ, ਸਰਦਾਰ ਜੋਗਿੰਦਰ ਸਿੰਘ ਜੀ ਮਾਨ ਜਿਹੜੇ ਸਾਡੇ ਹਲਕਾ ਇੰਚਾਰਜ, ਉਹਨਾਂ ਵੱਲੋਂ ਜਿਹੜੇ ਸਾਡੇ ਉਮੀਦਵਾਰ ਆ ਲੋਕ ਸਭਾ ਦੇ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਸਾਹਿਬ, ਉਹਨਾਂ ਨੂੰ ਇੱਕ ਜੂਨ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ। ਔਰ ਨਾਲ ਹੀ ਜਿਹੜੇ ਵੀ ਸਾਡੇ ਵਰਕਰ ਆ, ਕਿਸੇ ਨੇ ਵੀ ਕੋਈ ਸਮੱਗਰੀ ਲੈਣੀ ਆ, ਚੋਣ ਪ੍ਰਚਾਰ ਦੀ ਸਮੱਗਰੀ ਲੈਣੀ ਆ, ਉਹ ਇੱਥੇ ਇਸ ਦਫ਼ਤਰ ਤੋਂ ਆ ਕੇ ਮੀਟਿੰਗਾਂ ਦਾ ਜਿਹੜਾ ਵੇਰਵਾ ਔਰ ਜਿਹੜੀ ਸਮੱਗਰੀ ਇੱਥੇ ਦਿੱਤੀ ਜਾਊਗੀ। ਔਰ ਇਹਨਾਂ ਦੇ ਵਿੱਚ ਅੱਜ ਜਿਹੜੇ ਪਹੁੰਚੇ ਸੀ ਸਾਡੇ ਦੁਆਬੇ ਦੇ ਇੰਚਾਰਜ ਰਾਜਵਿੰਦਰ ਕੌਰ ਖੈੜਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਡਾਕਟਰ ਸਾਹਿਬ ਦੇ ਸੁਪੁੱਤਰ ਪਹੁੰਚੇ ਸੀ ਡਾਕਟਰ ਨਿਸ਼ਾਨ ਜੀ, ਔਰ ਸਾਡੇ ਜਿਹੜੇ ਜ਼ਿਲ੍ਹੇ ਦੇ ਪ੍ਰਧਾਨ ਆ ਲਾਲ ਸ਼ਿਕਲਾਨੀ ਜੀ, ਸਾਰੀ ਹੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਡਾਕਟਰ ਰਾਜਕੁਮਾਰ ਚੱਬੇਵਾਲ ਜੀ ਜਿਹੜੇ ਸਾਡੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਕੈਂਡੀਡੇਟ ਆ, ਅੱਜ ਉਹਨਾਂ ਦੇ ਦਫ਼ਤਰ ਦਾ ਜਿਹੜਾ ਉਦਘਾਟਨ ਕੀਤਾ ਗਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ, ਔਰ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਅੱਜ ਜਿਹੜਾ ਅਸੀਂ ਇਸ ਦਫ਼ਤਰ ਤੋਂ ਜਿੰਨੀ ਵੀ ਕੰਪੇਨ ਚਲਾਵਾਂਗੇ ਔਰ ਉਸ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਵਾਹਿਗੁਰੂ ਸਾਨੂੰ ਸਾਰੀ ਟੀਮ ਨੂੰ, ਡਾਕਟਰ ਸਾਹਿਬ ਨੂੰ ਇਹ ਸੱਚ ਦੇ ਮਾਰਗ ਤੇ ਚੱਲਣ ਦੇ ਲਈ ਪ੍ਰੇਰਨਾ ਦਿੰਦੇ- ਦਿੰਦੇ ਰਹੋ। ਔਰ ਅਸੀਂ ਚਾਹੁੰਦੇ ਹਾਂ ਕਿ ਵੱਡੀ ਲੀਡ ਦੇ ਨਾਲ ਇਸ ਹਲਕੇ ਦੇ ਵਿੱਚੋਂ ਜਿਤਾਈਏ ਔਰ ਬਹੁਤ ਹੀ ਵਧੀਆ ਹੁੰਗਾਰਾ ਮਿਲ ਰਿਹਾ। ਔਰ ਸ਼ਹਿਰ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਆਓ ਰਲ ਮਿਲ ਕੇ ਆਪਾਂ ਸੱਚ ਦਾ ਸਾਥ ਦਈਏ ਇੱਕ ਚੰਗੇ ਸਿਸਟਮ ਦੇ ਲਈ ਔਰ ਚੰਗੇ ਪੰਜਾਬ ਨੂੰ ਬਣਾਉਣ ਦੇ ਲਈ, ਜਿਹੜਾ ਤੇਰਾਂ ਜ਼ੀਰੋ ਦਾ ਅ, ਸਿੱਟਾ ਸਾ- ਟੀਚਾ ਵਾ ਸਾਡਾ, ਉਸ ਨੂੰ ਸਰ ਕਰੀਏ।